ਪੰਦਰਾਂ ਤਰੀਕ ਤੋਂ ਰਿਫਾਈਨਰੀ ਤੋਂ ਤੇਲ ਨਹੀਂ ਮੰਗਵਾਇਆ ਜਾਏਗਾ, ਲੇਕਿਨ ਪੈਟਰੋਲ ਪੰਪ ਬੇਸ਼ੱਕ ਖੁੱਲੇ ਰਹਿਣਗੇ, ਕਿਉਂਕਿ ਇੰਨਾ ਸਟਾਕ ਪੈਟਰੋਲ ਪੰਪਾਂ ਦੇ ਹੁੰਦਾ ਕਿ ਪੈਟਰੋਲ ਪੰਪ ਖੁੱਲੇ ਰਹਿਣਗੇ। ਜੇ ਅਗਰ ਕਮਿਸ਼ਨ ਨਹੀਂ ਵਧਾਈ ਜਾਂਦੀ ਤਾਂ ਬਾਈ ਤਰੀਕ ਨੂੰ ਜ਼ਰੂਰ ਪੈਟਰੋਲ ਪੰਪ ਬੰਦ ਰਹਿ ਸਕਦੇ ਨੇ।
ਫਰਦਰ ਜਿੱਥੇ ਪਹਿਲੇ ਖਰਾਬੀ ਹੋਈ ਸੀ, ਦੁਬਾਰਾ ਉਹੀ ਪੋਜੀਸ਼ਨ ਆ ਜਾਣੀ ਸਾਰੀ।
ਜੀ।
ਪੈਟਰੋਲ ਨਹੀਂ ਮਿਲਣਾ, ਡੀਜ਼ਲ ਨਹੀਂ ਮਿਲਣਾ, ਚੋਰ ਬਾਜ਼ਾਰੀ वही ਸਾਰੀ ਹੋਣੀ ਹੈ।
ਇਹ ਤਾਂ ਦੇਖੋ ਜੀ, ਬਹੁਤ ਗੱਲ ਖਰਾਬ ਹੈਗੀ ਆ।
ਹੂੰ
ਪਬਲਿਕ ਦਾ ਨੁਕਸਾਨ ਹੋਏਗਾ, ਨਾਲ ਹੀ ਸਾਡੇ ਦੇਸ਼ ਦਾ ਵੀ ਬਹੁਤ ਵੱਡਾ ਨੁਕਸਾਨ ਆ।
ਹੂੰ
ਇਹ ਤਾਂ ਸਰਕਾਰ ਨੂੰ ਚਾਹੀਦਾ ਜੀ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਲੇਕਿਨ ਫਿਰ ਵੀ ਜਿਹੜਾ ਜਿਹਨੂੰ ਹੱਕ ਆ ਉਹ ਮਿਲਣਾ ਚਾਹੀਦਾ।
ਹੂੰ Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਚਰਚਾ ਬਣੀ ਹੋਈ ਹੈ ਕਿ Ludhiana ਸ਼ਹਿਰ ਦੇ ਵਿੱਚ ਪੈਟਰੋਲ ਦੀ ਕਿੱਲਤ ਪੈ ਸਕਦੀ ਹੈ, ਲੇਕਿਨ ਨਹੀਂ ਪੈ ਸਕਦੀ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਰਾਂ ਤੋਂ ਜਿਹੜੇ ਇਨਸੈਂਟਿਵ ਜਿਹੜੇ ਵਧਾਏ ਗਏ ਸੀਗੇ, ਉਹ ਨਹੀਂ ਵਧਾਏ ਜਾ ਰਹੇ, ਜਿਸ ਕਰਕੇ ਕੰਪਨੀਆਂ ਦਾ ਵਿਰੋਧ ਕੀਤਾ ਜਾ ਰਿਹਾ। ਪੰਦਰਾਂ ਤਰੀਕ ਤੋਂ ਰਿਫਾਈਨਰੀ ਤੋਂ ਤੇਲ ਨਹੀਂ ਮੰਗਵਾਇਆ ਜਾਏਗਾ, ਲੇਕਿਨ ਪੈਟਰੋਲ ਪੰਪ ਬੇਸ਼ੱਕ ਖੁੱਲੇ ਰਹਿਣਗੇ, ਕਿਉਂਕਿ ਇੰਨਾ ਸਟਾਕ ਪੈਟਰੋਲ ਪੰਪਾਂ ਦੇ ਹੁੰਦਾ ਕਿ ਪੈਟਰੋਲ ਪੰਪ ਖੁੱਲੇ ਰਹਿਣਗੇ। ਲੇਕਿਨ ਜਿਹੜੀ ਕੰਪਨੀਆਂ ਜਿਹੜੀਆਂ ਹੈਗੀਆਂ ਨੇ, ਜੋ ਗੱਲ ਕੀਤੀ ਜਾਵੇ ਪੂਰੇ ਭਾਰਤ ਦੇ ਪੈਟਰੋਲ ਪੰਪ ਜਾਂ ਪੰਜਾਬ ਦੇ ਪੈਟਰੋਲ ਪੰਪ ਜਿਹੜੇ ਹੈਗੇ ਨੇ, ਜਿਹੜੇ ਉਹਨਾਂ ਦੇ ਇਨਸੈਂਟਿਵ ਵਧਾਉਣ ਦੀ ਗੱਲ ਕੀਤੀ ਗਈ ਸੀਗੀ ਕਿ ਉਹ ਨਹੀਂ ਵਧਾਏ ਗਏ। ਇੱਕ ਆਕਰੋਸ਼ ਜਿਹੜਾ ਹੈਗਾ ਪੈਟਰੋਲ ਪੰਪ ਐਸੋਸੀਏਸ਼ਨ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਵਾ ਕਿ ਉਹਨਾਂ ਦੀ ਜਿਹੜੀ ਹੈ ਕਮਿਸ਼ਨ ਵਧਾਉਣ ਦੀ ਗੱਲਬਾਤ ਜਿਹੜੀ ਕੀਤੀ ਗਈ ਸੀ, ਅਗਰ ਕਮਿਸ਼ਨ ਨਹੀਂ ਵਧਾਈ ਜਾਂਦੀ ਤਾਂ ਬਾਈ ਤਰੀਕ ਨੂੰ ਜ਼ਰੂਰ ਪੈਟਰੋਲ ਪੰਪ ਬੰਦ ਰਹਿ ਸਕਦੇ ਨੇ। ਅਗਰ ਪੰਦਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਕੰਪਨੀਆਂ ਨੇ ਜਦੋਂ ਉਹਨਾਂ ਦੀ ਸ਼ਰਤਾਂ ਮੰਨ ਲੈਣਗੀਆਂ, ਸ਼ਰਤਾਂ ਮੰਨ ਲੈਂਦੀ ਹੈ, ਤਾਂ ਉਹ ਪੈਟਰੋਲ ਪੰਪ ਜਿਹੜੇ ਨਹੀਂ ਬੰਦ ਕੀਤਾ ਜਾਊਗਾ ਬਾਈ ਤਰੀਕ ਨੂੰ। ਲੇਕਿਨ ਇੱਕ ਪੈਟਰੋਲ ਪੰਪ ਦੇ ਅਸੀਂ ਮੌਜੂਦ ਹੈਗੇ, ਤੁਹਾਨੂੰ ਤਸਵੀਰਾਂ ਇਸ ਕਰਕੇ ਦਿਖਾ ਰਹੇ ਹਾਂ ਕਿ ਇਹ ਤਸਵੀਰ ਹੈ, ਪੈਟਰੋਲ ਪੰਪ ਦੀ ਤਸਵੀਰ ਹੈ, ਜਿੱਥੇ ਲਗਾਤਾਰ ਜਿਹੜਾ ਤੇਲ ਪੈਂਦਾ ਵਾ। ਲੇਕਿਨ ਇਸ ਸਮੇਂ ਦੱਸਿਆ ਜਾਂਦਾ ਕਿ ਜੋ ਤੇਲ ਦੇ ਪੈਟਰੋਲ ਪੰਪ ਜਿਹੜੇ ਹੈਗੇ ਨੇ, ਕਰੋੜਾਂ ਰੁਪਈਆ ਲਾ ਕੇ ਵੀ ਘਾਟੇ ਜਾ ਰਹੇ ਨੇ। ਘਾਟੇ ਇਸ ਕਰਕੇ ਜਾ ਰਹੇ ਨੇ ਕਿ ਉਹਨਾਂ ਦੇ ਜੋ ਕਮਿਸ਼ਨ ਜਿਹੜੇ ਹੁੰਦੇ ਨੇ ਉਹ ਨਹੀਂ ਵਧਾਏ ਜਾਂਦੇ, ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜਿਹੜੇ ਛੇ ਸਾਲ ਹੋ ਗਏ ਕਮਿਸ਼ਨ ਨਹੀਂ ਵਧਾਏ ਗਏ। ਵੀਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਕਿ ਅਗਰ ਬਾਈ ਤਰੀਕ ਨੂੰ ਪੈਟਰੋਲ ਪੰਪ ਬੰਦ ਕਰ ਦਿੱਤੇ ਗਏ, ਇਨਸੈਂਟਿਵ ਵਧਾਉਣ ਦੀ ਗੱਲ ਕੀਤੀ ਜਾਂਦੀ ਕਮਿਸ਼ਨ ਦੀ, ਪਬਲਿਕ ਨੂੰ ਕਿੰਨੀ ਖੱਜਲ ਖਰਾਬੀ ਹੁੰਦੀ ਹੋਊਗੀ?
ਫਰਦਰ ਜਿੱਥੇ ਪਹਿਲੇ ਖਰਾਬੀ ਹੋਈ ਸੀ, ਦੁਬਾਰਾ ਉਹੀ ਪੋਜੀਸ਼ਨ ਆ ਜਾਣੀ ਸਾਰੀ।
ਜੀ।
ਪੈਟਰੋਲ ਨਹੀਂ ਮਿਲਣਾ, ਡੀਜ਼ਲ ਨਹੀਂ ਮਿਲਣਾ, ਚੋਰ ਬਾਜ਼ਾਰੀ वही ਸਾਰੀ ਹੋਣੀ ਹੈ।
ਲੇਕਿਨ ਇਹਦੇ 'ਚ ਪੈਟਰੋਲ ਵਾਲਿਆਂ ਦਾ ਕਸੂਰ ਨਹੀਂ ਹੈ। ਇਹਦੇ 'ਚ ਕੰਪਨੀਆਂ ਨੇ ਜਿਹੜੇ ਇਨਸੈਂਟਿਵ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਨਹੀਂ ਵਧਾਏ ਜਾ ਰਹੇ, ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਇਨਸੈਂਟਿਵ ਵਧਾਈ ਨਹੀਂ ਗਏ, ਕਮਿਸ਼ਨ ਨਹੀਂ ਵਧਾਈ ਗਈ।
ਪੈਟਰੋਲ ਵਾਲੇ ਕੀ
ਡੀਲ ਡੀਲਰ ਜੋ ਹੈਗੇ ਨੇ, ਜੋ ਇੱਥੋਂ ਰਿਫਾਈਨਰੀ ਸ਼ੁਰੂ ਹੁੰਦੀ ਹੈ,
ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ ਆਪਾਂ।
ਅਗਰ ਉਹਨਾਂ ਦਾ ਸੋਲੂਸ਼ਨ ਕਰ ਦਿੱਤਾ ਜਾਵੇ ਤੇ ਬਾਈ ਤਰੀਕ ਦੀ ਕਾਲ ਜਿਹੜੀ ਪੈਟਰੋਲ ਪੰਪ ਬੰਦ ਦੀ ਨਹੀਂ ਹੋਊਗੀ। ਕੀ ਕਹਿਣਾ ਚਾਹੋਗੇ ਰਿਫਾਈਨਰੀ?
जो मैंने कॉल सुनी है वो पंद्रह तो बाईस तो लिखी हुई है, हफ्ते की लिखी हुई है।
नहीं, एक्चुअली पंद्रह तारीख को सिर्फ रिफाइनरी से तेल नहीं खरीदा जाएगा, पेट्रोल पंप चालू रहेंगे। बाईस तारीख की कॉल है, बाईस तारीख को अगर रिफाइन बात मान ली जाती है, बाईस तारीख की कॉल देंगे ये। अगर उसके दिन में अगर कॉल इनकी बात मान ली तो पेट्रोल पंप बंद नहीं होगा बाईस को।
ये तो सब सब ब्लैक मार्केटिंग है, जो मर्जी कर लो, कुछ नहीं कह सकते इसके बारे में।
ਜੀ, ਲੇਕਿਨ ਤੁਹਾਨੂੰ ਦੱਸ ਦਈਏ ਕਿ ਅਫਵਾਹਾਂ ਇਹ ਹੈ ਕਿ ਪੈਟਰੋਲ ਪੰਪ ਜਿਹੜੇ ਨੇ ਬੰਦ ਰਹਿਣਗੇ, ਲੇਕਿਨ ਨਹੀਂ, ਬੰਦ ਨਹੀਂ ਰਹਿਣਗੇ। ਪੈਟਰੋਲ ਪੰਪ ਜਿਹੜੇ ਖੁੱਲੇ ਰਹਿਣਗੇ। ਖੁੱਲੇ ਇਸ ਕਰਕੇ ਰਹਿਣਗੇ ਕਿਉਂਕਿ ਉਹਨਾਂ ਨੇ ਰਿਫਾਈਨਰੀ ਤੋਂ ਪੰਦਰਾਂ ਤਰੀਕ ਨੂੰ ਤੇਲ ਨਹੀਂ ਲੈਣਾ। ਬੇਸ਼ੱਕ ਤੇਲ ਨਹੀਂ ਲੈਣਗੇ, ਲੇਕਿਨ ਲੋਕ ਕਿੰਨੇ ਖੱਜਲ ਹੋਣਗੇ, ਉਹ ਵੀ ਅਸੀਂ ਗੱਲਬਾਤ ਕਰਾਂਗੇ।
ਬਾਈ ਜੀ, ਕਿੰਨਾ ਖੱਜਲ ਖਰਾਬ ਹੋਵੋਗੇ ਅਗਰ ਪੈਟਰੋਲ ਪੰਪ ਬੰਦ ਹੋਇਆ ਤਾਂ, ਪੈਟਰੋਲ ਨਾ ਮਿਲੇ ਤਾਂ?
ਬਹੁਤ ਜ਼ਿਆਦਾ ਖੱਜਲ ਖਰਾਬ ਹੋਵਾਂਗੇ ਜੀ।
ਹੂੰ ਜਿੱਦਾਂ ਗੱਲ ਕੀਤੀ ਜਾ ਰਹੀ ਹੈ ਕਿ ਪੰਦਰਾਂ ਤੋਂ ਅ, ਪੰਦਰਾਂ ਤਰੀਕ ਨੂੰ ਰਿਫਾਈਨਰੀ ਤੇਲ ਨਹੀਂ ਖਰੀਦਿਆ ਜਾਊਗਾ, ਬਾਈ ਦੀ ਬਾਈ ਦੀ ਜਿਹੜੀ ਹੈ ਕੋਲ ਦੇ ਦਿੱਤੀ ਗਈ ਹੈ ਕਿ ਬਾਈ ਨੂੰ ਪੈਟਰੋਲ ਪੰਪ ਬੰਦ ਕੀਤੇ ਜਾਣਗੇ ਅਗਰ ਉਹਨਾਂ ਦੀ ਕਮਿਸ਼ਨ ਨਾਲ ਕੰਪਨੀ ਦਿੱਤੀ।
ਇਹ ਤਾਂ ਦੇਖੋ ਜੀ, ਬਹੁਤ ਗੱਲ ਖਰਾਬ ਹੈਗੀ ਆ, ਪਬਲਿਕ ਦਾ ਨੁਕਸਾਨ ਹੋਏਗਾ, ਨਾਲ ਹੀ ਸਾਡੇ ਦੇਸ਼ ਦਾ ਵੀ ਬਹੁਤ ਵੱਡਾ ਨੁਕਸਾਨ ਆ।
ਹੂੰ ਹੂੰ ਲੇਕਿਨ ਉਹ ਰਿਫਾਈਨਰੀ ਵਾਲੇ ਕਿਉਂ ਨਹੀਂ ਫਿਰ ਪੋ- ਪੈਟਰੋਲ ਪੰਪ ਵਾਲਿਆਂ ਦੀ ਐਸੋਸੀਏਸ਼ਨ ਵਾਲੇ ਦੀ ਕਿਉਂ ਨਹੀਂ ਮੰਨਦੇ? ਕਿਉਂ ਨਹੀਂ ਉਹ ਜਿਹੜੀ ਪੇ ਉਹਨਾਂ ਦੇ ਇਨਸੈਂਟਿਵ ਰਹਿੰਦੇ ਨੇ, ਉਹ ਕਿਉਂ ਨਹੀਂ ਦਿੰਦੇ?
ਇਹ ਤਾਂ ਸਰਕਾਰ ਨੂੰ ਚਾਹੀਦਾ ਜੀ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਲੇਕਿਨ ਫਿਰ ਵੀ ਜਿਹੜਾ ਜਿਹਨੂੰ ਹੱਕ ਆ ਉਹ ਮਿਲਣਾ ਚਾਹੀਦਾ।
ਹੂੰ ਲੇਕਿਨ ਲੋਕ ਇਹਦੇ 'ਚ ਖੱਜਲ ਖਰਾਬ ਹੁੰਦੇ, ਸਰਕਾਰਾਂ ਕਿਉਂ ਨਹੀਂ ਸੁਣਦੀਆਂ ਲੋਕਾਂ ਦੀਆਂ? ਕਿਉਂ ਆਵਾਮ ਨੂੰ ਕਿਉਂ ਖੱਜਲ ਖਰਾਬ ਹੋਣ ਦਿੰਦੀਆਂ ਨੇ?
ਇਹਦੇ ਬਾਰੇ ਤਾਂ ਕੁਝ ਨਹੀਂ ਕਹਿ ਸਕਦੇ ਜੀ, ਲੇਕਿਨ ਮਰਜ਼ੀ ਹੈ ਸਰਕਾਰ ਦੀ, ਲੇਕਿਨ ਸਭ ਦੀ ਸੁਣਵਾਈ ਹੋਣੀ ਚਾਹੀਦੀ ਆ।
ਚਲੋ। ਹੂੰ ਬਿਲਕੁਲ ਅਫਵਾਹਾਂ ਸੀਗੀਆਂ, ਲੇਕਿਨ ਪੈਟਰੋਲ ਪੰਪ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਪੰਦਰਾਂ ਤਰੀਕ ਨੂੰ ਸਿਰਫ ਰਿਫਾਈਨਰੀ ਤੋਂ ਤੇਲ ਨਹੀਂ ਖਰੀਦਿਆ ਜਾਊਗਾ। ਤੇਲ ਇਸ ਕਰਕੇ ਨਹੀਂ ਖਰੀਦਿਆ ਜਾਊਗਾ, ਉਹ ਜਿਹੜੀ ਕੰਪਨੀਆਂ ਜਿਹੜੀਆਂ ਹੈਗੀਆਂ ਨੇ ਜੋ ਉਹਨਾਂ ਦੀ ਇਨਸੈਂਟਿਵ ਨਹੀਂ ਬਣਾ ਅ, ਵਧਾ ਰਹੀਆਂ, ਕਿਉਂਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਅ, ਕਿਹਾ ਜਾਂਦਾ ਕਿ ਇਨਸੈਂਟਿਵ ਵਧਾਏ ਗਏ ਸੀ, ਉਸ ਤੋਂ ਬਾਅਦ ਇਨਸੈਂਟਿਵ ਨਹੀਂ ਵਧਾਏ ਗਏ ਸੀਗੇ। ਲੇਕਿਨ ਉਹਦੇ ਅਕਰੋਸ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇਹ ਪੈਟਰੋਲ ਪੰਪ ਬਾਈ ਤਰੀਕ ਨੂੰ ਇੱਕ ਕੋਲ ਦੇ ਦਿੱਤੀ ਗਈ ਹੈ ਕਿ ਬਾਈ ਤਰੀਕ ਨੂੰ ਜਦੋਂ ਕੰਪਨੀਆਂ ਨਹੀਂ ਗੱਲ ਮੰਨਣਗੀਆਂ ਤਾਂ ਪੈਟਰੋਲ ਪੰਪ ਬਾਈ ਤਰੀਕ ਨੂੰ ਬੰਦ ਕੀਤਾ ਜਾਊਗਾ। ਲੇਕਿਨ ਪੰਦਰਾਂ ਤਰੀਕ ਨੂੰ ਪੈਟਰੋਲ ਪੰਪ ਚਾਲੂ ਰਹੇਗਾ, ਸੋਲਾਂ ਨੂੰ ਵੀ ਚਾਲੂ ਰਹੇਗਾ, ਸਤਾਰਾਂ ਨੂੰ ਵੀ ਚਾਲੂ ਰਹੂਗਾ, ਅਠਾਰਾਂ ਨੂੰ ਵੀ, ਉੱਨੀ ਨੂੰ ਵੀ ਤੇ ਵੀਹ ਨੂੰ ਵੀ ਤੇ ਇੱਕੀ ਨੂੰ ਵੀ। ਅਗਰ ਇਹ ਦਿਨਾਂ ਦੇ ਵਿੱਚ ਰਿਫਾਈਨਰੀ ਵਾਲੇ ਗੱਲ ਮੰਨ ਲੈਂਦੇ ਨੇ, ਸਰਕਾਰਾਂ ਗੱਲ ਮੰਨ ਲੈਂਦੀਆਂ ਨੇ, ਤਾਂ ਇਹ ਪੰਪ ਜਿਹੜੇ ਨੇ ਬਾਈ ਤਰੀਕ ਨੂੰ ਜਿਹੜਾ ਬੰਦ ਨਹੀਂ ਹੋਊਗਾ। ਬਣੇ ਰਹੋ, ਨਾਲ ਦੀ ਨਾਲ ਅਪਡੇਟ ਦਿੰਦੇ ਰਹਾਂਗੇ। Ludhiana ਤੋਂ ਕੈਮਰਾ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live. ਰਣਜੀਤ ਭਾਜੀ, ਪੰਦਰਾਂ ਤਰੀਕ ਦਾ ਦੱਸ ਦਿਓ ਕਿ ਰਿਫਾਈਨਰੀ ਤੋਂ ਤੇਲ ਲਿੱਤਾ ਨਹੀਂ ਜਾਊਗਾ, ਕੀ ਹੈ ਕੀ ਪੂਰਾ ਮਾਮਲਾ ਥੋੜਾ ਦੱਸ ਦੋਗੇ?
ਅਹ ਇਹ ਆ ਪੰਦਰਾਂ ਤਰੀਕ ਨੂੰ ਆਪਾਂ ਨੋ ਪਰਚੇਜ਼ ਕਰ ਰਹੇ ਹਾਂ ਭਾਜੀ।
ਠੀਕ ਹੈ।
ਨੋ ਪਰਚੇਜ਼ ਦਾ ਮਤਲਬ ਹੈ ਕਿ ਅਸੀਂ ਕੰਪਨੀ ਤੋਂ ਮਾਲ ਨਹੀਂ ਚੱਕਾਂਗੇ।
ਠੀਕ ਹੈ। ਜਦੋਂ ਨਹੀਂ ਮਾਲ ਨਹੀਂ ਲਓਗੇ ਰਿਫਾਈਨਰੀ ਤੋਂ, ਤੇਲ ਨਹੀਂ ਲਿੱਤਾ ਜਾਊਗਾ, ਤੇ ਜਿਹੜੇ ਫਿਊਲ ਸਟੇਸ਼ਨ ਹੈ, ਜਿਹੜਾ ਫਿਊਲ ਨਹੀਂ ਹੋਊਗਾ, ਫਿਰ ਫਿਊਲ ਸਟੇਸ਼ਨ ਬੰਦ ਰਹਿਣਗੇ ਸਰ?
ਇਹ ਹੈਗਾ ਭਾਜੀ। ਨਹੀਂ, ਉਹਨਾਂ ਕੋਲ ਮਾਲ ਇਤਨਾ ਹੁੰਦਾ ਹੈ ਕਿ ਉਹ ਬੰਦ ਨਹੀਂ ਹੁੰਦੇ। ਸਪਲਾਈ ਦੀ ਕੋਈ ਪ੍ਰੋਬਲਮ ਨਹੀਂ ਹੈ, ਸੇਲ ਦੀ ਕੋਈ ਦਿੱਕਤ ਨਹੀਂ ਹੈਗੀ।
ਤੇਲ 'ਚ ਕੋਈ ਦਿੱਕਤ ਨਹੀਂ ਰਹੇਗੀ?
ਇਹ ਸੇਲ ਦੀ ਕੋਈ ਦਿੱਕਤ ਨਹੀਂ ਹੈ, ਸਿਰਫ ਖਾਲੀ ਕੰਪਨੀਆਂ ਨੂੰ ਵਿਰੋਧ ਜਤਾਉਣ ਦਾ ਤਰੀਕਾ ਹੈਗਾ ਕਿ ਭਾਈ ਸਾਹਿਬ, ਸਾਡਾ ਕਮਿਸ਼ਨ ਵਧਾਓ, ਨਹੀਂ ਤੇ ਅਸੀਂ ਅੱਗੇ ਕੁਝ ਹੋਰ ਸਟੈਪ ਚੱਕ ਸਕਦੇ ਹਾਂ।
ਜੀ।
ਉਹਦੇ ਵਾਸਤੇ ਅਸੀਂ ਬਾਈ ਤਰੀਕ ਨੂੰ ਪੂਰਾ ਬੰਦ ਕਰਾਂਗੇ।
ਅੱਛਾ, ਬਾਈ ਤਰੀਕ ਨੂੰ ਪੈਟਰੋਲ ਪੰਪ ਪੂਰੇ ਬੰਦ ਰਹਿਣਗੇ?
ਹਾਂ, no no sale, no purchase.
No sale no purchase ਰਹੇਗੀ। ਲੇਕਿਨ ਸਰ ਰਣਜੀਤ ਭਾਜੀ, ਇਹਦੇ ਵਿੱਚ ਆਹ ਦੱਸੋ, ਪੰਦਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਫਿਊਲ ਸਟੇਸ਼ਨ ਖੁੱਲੇ ਰਹਿਣਗੇ, ਫਿਰ ਪੰਦਰਾਂ ਤਰੀਕ ਨੂੰ ਰਿਫਾਈਨਰੀ
ਹਾਂ ਹਾਂ ਉਹ ਉਹਦੇ ਚ ਸਿਰਫ ਖਾਲੀ ਪੰਦਰਾਂ ਤਰੀਕ ਨੂੰ, ਇਹ ਕਸਟਮਰ ਨੂੰ ਕੋਈ ਪ੍ਰੋਬਲਮ ਨਹੀਂ ਆਣੀ।
ਜੀ।
ਪੰਦਰਾਂ ਤਰੀਕ ਸਿਰਫ ਅਸੀਂ ਕੰਪਨੀ ਨੂੰ ਕਹਿਣਾ ਚਾਹ ਰਹੇ ਹਾਂ ਕਿ ਭਾਈ ਸਾਹਿਬ, ਸਾਡਾ ਕਮਿਸ਼ਨ ਵਧਾ ਦਿਓ, ਨਹੀਂ ਤਾਂ ਅਸੀਂ ਬਾਈ ਤਰੀਕ ਤੋਂ ਸਟ੍ਰਾਈਕ ਤੇ ਜਾ ਰਹੇ ਹਾਂ।
ਅਗਰ ਉਹਦੇ ਵਿੱਚ ਸੋਲੂਸ਼ਨ ਹੋ ਜਾਂਦਾ, ਬਾਈ ਤਰੀਕ ਤੋਂ ਪਹਿਲੇ ਪਹਿਲੇ ਸੋਲੂਸ਼ਨ ਹੋ ਜਾਂਦਾ, ਫਿਰ ਕਾਲ ਜਿਹੜੀ?
ਫਿਰ ਕਿਉਂ ਜਾਵਾਂਗੇ, ਕਿਉਂ ਜਾਵਾਂਗੇ ਭਾਜੀ? ਕੋਈ ਵੀ ਨਹੀਂ ਜਾਏਗਾ।
ਬਿਲਕੁਲ। ਕਿੰਨੇ ਸਾਲ ਦਾ ਜਿਹੜਾ ਕਮਿਸ਼ਨ ਰੁਕਦਾ ਵਾ, ਇਹ ਦੱਸ ਸਕਦੇ ਹੋ?
ਸਾਢੇ ਛੇ ਸਾਲ ਹੋ ਗਏ।
ਸਾਢੇ ਛੇ ਸਾਲ ਤੋਂ।
ਇੱਕ ਇੱਕ ਜੁਲਾਈ ਦੋ ਹਜ਼ਾਰ ਸਤਾਰਾਂ ਚ ਵਧਿਆ ਸੀ।
ਇੱਕੀ ਜੁਲਾਈ ਦੋ ਹਜ਼ਾਰ ਸਤਾਰਾਂ ਨੂੰ ਵਧਾਇਆ ਸੀ, ਉਸ ਤੋਂ ਬਾਅਦ ਨਹੀਂ ਵਧਾਇਆ ਗਿਆ?
ਨਹੀਂ ਵਧਾਇਆ ਨਹੀਂ।
ਕਿੰਨਾ ਘਾਟੇ ਜਾ ਰਹੀ ਹੈ ਪੈਟਰੋਲੀਅਮ ਜਿਹੜੀ ਡੀਲਰਸ਼ਿਪ ਹੈਗੀ ਹੈ, ਜਿੱਦਾਂ ਪੈਟਰੋਲ ਵਾਲੇ?
ਭਾਜੀ, ਅੱਜ ਦੀ ਡੇਟ ਵਿੱਚ ਘਾਟੇ ਦਾ ਸੌਦਾ ਹੈ, ਪ੍ਰੋਫਿਟ ਤੇ ਹੈ ਹੀ ਨਹੀਂ ਭਾਜੀ।
ਬਿਲਕੁਲ।